ਜਲੰਧਰ ਦੇ ਮਾਡਲ ਟਾਊਨ ਸ਼੍ਰੀ ਗੁਰਦੁਆਰਾ ਸਾਹਿਬ ਪੋਸ਼ ਏਰੀਆ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਨੇਤਾ ਦੀ ਗੋਲੀ ਮਾਰ ਕੇ ਜਿਹੜੀ ਹੱਤਿਆ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਡਲ ਟਾਊਨ ਦੇ ਸ਼੍ਰੀ ਗੁਰਦੁਆਰਾ ਸਾਹਿਬ ਦੇ ਬਾਹਰ ਲੱਕੀ ਓਬਰਾਏ, ਜਿਹੜੇ ਆਮ ਆਦਮੀ ਪਾਰਟੀ ਦੇ ਯੰਗ ਨੇਤਾ ਸੀ, ਉਹਨਾਂ ਦੀ ਗੋਲੀ ਮਾਰ ਕੇ ਜਿਹੜੀ ਹੱਤਿਆ ਕਰ ਦਿੱਤੀ ਗਈ ਆ। ਇਸ ਥਾਰ ਕਾਰ ਦੇ ਵਿੱਚ ਉਹ ਆਏ ਸੀਗੇ ਔਰ ਪਾਠ ਕਰਨ ਦੇ ਬਾਅਦ ਜਦੋਂ ਘਰ ਵਾਪਸ ਜਾਣ ਲੱਗੇ ਤੇ ਦੋ ਹਮਲਾਵਰ ਜੋ ਦੱਸੇ ਜਾ ਰਹੇ ਨੇ ਪੁਲਿਸ ਮੁਤਾਬਿਕ ਐਕਟਿਵਾ ਤੇ ਆਂਦੇ ਨੇ, ਨਕਾਬਪੋਸ਼ਾਂ ਵੱਲੋਂ ਜਿਹੜਾ ਲਗਾਤਾਰ ਉਹਨਾਂ ਤੇ ਕਈ ਰਾਉਂਡ ਫਾਇਰਿੰਗ ਕੀਤੀ ਜਾਂਦੀ ਹੈ। ਦੇਖ ਸਕਦੇ ਹੋ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਪੂਰੀ ਔਰ ਅ, ਜਾਂਚ ਕੀਤੀ ਜਾ ਰਹੀ ਹੈ ਇਸ ਥਾਰ ਕਾਰ ਦੀ। ਔਰ ਦੇਖ ਸਕਦੇ ਹੋ, ਸ਼ੀਸ਼ਾ ਤੱਕ ਟੁੱਟਾ ਪਿਆ ਹੈ ਨੀਚੇ, ਕਿਸ ਤਰ੍ਹਾਂ ਗੋਲੀਆਂ ਲਗਾਤਾਰ ਬਰਸਾਈਆਂ ਗਈਆਂ ਨੇ। ਇਸ ਨੂੰ ਲੈ ਕੇ ਇੱਕ ਵਾਰ ਫਿਰ ਜਿਹੜੀ ਪੁਲਿਸ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਗੱਲ ਜਿਹੜੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਰਦੀ ਹੈ, ਉਹ ਕਿਤੇ ਨਾ ਕਿਤੇ ਦਾਅਵੇ ਜਿਹੜੇ ਖੋਖਲੇ ਸਾਬਿਤ ਹੋ ਰਹੇ ਆ। ਦੇਖ ਸਕਦੇ ਹੋ, ਇੱਧਰ ਗੁਰਦੁਆਰਾ ਸ਼੍ਰੀ ਸਿੰਘ ਸਭਾ ਮਾਡਲ ਟਾਊਨ ਜਿਹੜਾ, ਉੱਥੋਂ ਦੀ ਲੱਕੀ ਓਬਰਾਏ ਬਾਹਰ ਆਂਦੇ ਨੇ ਆਪਣੀ ਇਸ ਥਾਰ ਕਾਰ ਦੇ ਵਿੱਚ ਸਵਾਰ ਹੋ ਕੇ। ਜਦੋਂ ਘਰ ਜਾਣ ਲੱਗਦੇ ਨੇ ਤੇ ਦੋ ਐਕਟਿਵਾ ਸਵਾਰ ਆਂਦੇ ਨੇ, ਉਹਨਾਂ ਤੇ ਲਗਾਤਾਰ ਜਿਹੜਾ ਫਾਇਰਿੰਗ ਕੀਤੀ ਜਾਂਦੀ ਹੈ ਔਰ ਕਈ ਗੋਲੀਆਂ ਉਹਨਾਂ ਤੇ ਲੱਗਦੀਆਂ ਵੀ ਹੈ। ਇਸ ਦੀ ਪੁਸ਼ਟੀ ਜਿਹੜੇ ਪ੍ਰਾਈਵੇਟ ਹਸਪਤਾਲ ਦੇ ਡਾਕਟਰ ਵੱਲੋਂ ਵੀ ਕੀਤੀ ਗਈ ਹੈ ਤੇ ਹੁਣ ਪੁਲਿਸ ਵੱਲੋਂ ਵੀ ਇਹ ਪੁਸ਼ਟੀ ਕਰ ਦਿੱਤੀ ਗਈ ਕਿ ਉਹਨਾਂ ਦੀ ਹੁਣ ਡੈਥ ਹੋ ਚੁੱਕੀ ਹੈ। ਔਰ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਲਗਾਤਾਰ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ। ਫੋਰੈਂਸਿਕ ਟੀਮ ਇੱਥੇ ਆਈ ਹੋਈ ਹੈ, ਜਾਂਚ ਕਰ ਰਹੀ ਹੈ, ਫਿੰਗਰਪ੍ਰਿੰਟ ਤੱਕ ਲਏ ਜਾ ਰਹੇ ਨੇ। ਅਹ ਕੀ ਕਾਰਨ ਰਿਹਾ, ਪੁਰਾਣੀ ਰੰਜਿਸ਼ ਸੀ ਜਾਂ ਕੋਈ ਹੋਰ ਕਾਰਨ, ਇਹ ਵੀ ਪੂਰਾ ਕਲੀਅਰ ਨਹੀਂ ਹੋ ਪਾਇਆ। ਸਾਡੇ ਨਾਲ ਇਸ ਸਮੇਂ ਜਿਹੜਾ ਗੱਲਬਾਤ ਕਰਨ ਨੂੰ ਹਰਿੰਦਰ ਸਿੰਘ ਗਿੱਲ ਹੋਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਵੇਰੇ ਮਾਡਲ ਟਾਊਨ ਦੇ ਵਿੱਚ ਪੋਸ਼ ਏਰੀਆ ਹੈਗਾ, ਉੱਥੇ ਲੱਕੀ ਓਬਰਾਏ ਜਿਹੜਾ ਆਮ ਆਦਮੀ ਪਾਰਟੀ ਦਾ ਨੇਤਾ, ਉਹਨਾਂ ਦੀ ਮਰਡਰ ਕਰ ਦਿੱਤਾ ਜਾਂਦਾ ਗੋਲੀਆਂ ਮਾਰ ਕੇ, ਕੀ ਕਾਰਨ ਰਿਹਾ ਹੈ?
ਇਹ ਸਵੇਰੇ ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਆਈ ਜੀ, ਇਸ ਮੌਕੇ ਤੇ ਆਏ ਸੀਗੇ ਔਰ ਲੱਕੀ ਓਬਰਾਏ ਜੀ ਜਿਹੜੇ ਸੀਗੇ, ਉਹ ਉਦੋਂ ਉਹਨਾਂ ਨੂੰ ਗੋਲੀਆਂ ਵੱਜ ਚੁੱਕੀਆਂ ਸੀ ਔਰ ਹਸਪੀਟਲ ਉਹਨਾਂ ਨੂੰ ਲਿਆਇਆ ਗਿਆ, ਜਿੱਥੇ ਉਹ ਅ, ਕੁਝ ਦੇਰ ਪਹਿਲਾਂ ਉਹਨਾਂ ਨੂੰ ਡੈਡ ਡਿਕਲੇਅਰ ਕਰ ਦਿੱਤਾ ਗਿਆ ਹੈਗਾ। ਔਰ ਦੋ ਨੌਜਵਾਨ ਜਿਹੜੇ ਹੈਗੇ ਆ, ਉਹ ਸਕੂਟਰ ਤੇ ਆਏ ਸੀ। ਉਹ ਜੋ ਇੱਕ ਨੌਜਵਾਨ ਨੇ ਉਤਰ ਕੇ ਜਿਹੜਾ ਹੈਗਾ ਇਹ ਸ਼ੂਟ ਆਊਟ ਨੂੰ ਅੰਜਾਮ ਦਿੱਤਾ ਹੈਗਾ ਔਰ ਪਾਰਟ ਆਫ ਇਨਵੈਸਟੀਗੇਸ਼ਨ ਹੈ ਸਾਰਾ ਕੁਝ। ਅਸੀਂ ਮੌਕੇ ਤੇ ਆ ਗਏ ਆ, ਐਫ ਆਈ ਆਰ ਦਰਜ ਕਰ ਰਹੇ ਹਾਂ ਔਰ ਸਾਡੀਆਂ ਟੀਮਾਂ ਸੀ ਆਈ ਏ ਦੀਆਂ, ਬਾਕੀ ਜਿਹੜੇ ਸਾਰੀਆਂ ਟੀਮਾਂ ਜਿਹੜੀਆਂ ਹੈਗੀਆਂ, ਉਹ ਸਾਡੇ ਕੰਮ ਤੇ ਲੱਗ ਗਈਆਂ ਹੈਗੀਆਂ। ਜਲਦ ਤੋਂ ਜਲਦ ਅਸੀਂ ਇਹ ਬੰਦੇ ਗ੍ਰਿਫਤਾਰ ਕਰ ਲਵਾਂਗੇ।
ਸਰ, ਥਾਰ ਕਾਰ ਤੇ ਜਿਵੇਂ ਫਾਇਰਿੰਗ ਹੋਈ ਹੈ, ਲੱਗ ਰਿਹਾ ਕਿ ਕਈ ਰਾਉਂਡ ਫਾਇਰਿੰਗ ਕੀਤੇ ਗਏ ਆ, ਕੁਝ ਪਤਾ ਲੱਗ ਪਾਇਆ ਕਿੰਨੇ ਕੁ ਰਾਉਂਡ ਫਾਇਰਿੰਗ ਹੋਈ?
ਉਹ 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 ਅਜੇ ਐਫ ਐਸ ਐਲ ਦੀ ਟੀਮ ਜਿਹੜੀ ਆਪਣਾ ਕੰਮ ਕਰਕੇ ਚਲੀ ਗਈ ਹੈ ਜੀ, ਜਾਂ ਕਰ ਰਹੀ ਹੈ ਵਿੱਚ, ਔਰ ਬਾਕੀ ਪੋਸਟਮਾਰਟਮ ਤੋਂ ਪਤਾ ਲੱਗੂਗਾ ਵੀ ਲੱਕੀ ਜੀ ਦੇ ਕਿੰਨੀਆਂ ਗੋਲੀਆਂ ਲੱਗੀਆਂ।
ਫੋਰੈਂਸਿਕ ਜਾਂਚ ਅ, ਦੀ ਟੀਮ ਵੀ ਇੱਥੇ ਆਈ ਹੋਈ ਹੈ, ਉਹ ਵੀ ਜਿਹੜੇ ਫਿੰਗਰਪ੍ਰਿੰਟ ਤੇ ਸਰ, ਇਹ ਪਤਾ ਲੱਗ ਪਾਇਆ ਹੈਗਾ ਕਿ ਹਮਲਾਵਰ ਕਿੰਨੇ ਸੀਗੇ ਔਰ ਸੀਸੀਟੀਵੀ ਕੈਮਰੇ 'ਚ ਇਹ ਘਟਨਾ ਕੈਦ ਹੋਈ ਹੈ?
ਹਾਂ, ਉਹ ਕੰਪਲੀਟ ਹੋ ਗਈ ਹੈਗੀ। ਇਹ ਬਿਲਕੁਲ ਜੀ, ਸੀਸੀਟੀਵੀ ਚੈੱਕ ਕਰ ਰਹੇ ਆ। ਆਲੇ ਦੁਆਲੇ ਜਿਹੜੇ ਹੈਗੇ ਆ, ਮਾਰਕੀਟ ਹੁਣ ਖੁੱਲੀ ਹੈਗੀ ਆ ਔਰ ਜੋ ਇਨੀਸ਼ੀਅਲ ਸਟੇਜ ਤੇ ਪਤਾ ਲੱਗਿਆ ਵੀ ਦੋ ਹਮਲਾਵਰ ਇਹ ਮੌਕੇ ਤੇ ਆਏ ਸੀ।
ਕਿਉਂਕਿ ਗੁਰਦੁਆਰਾ ਸਾਹਿਬ ਦੇ ਵੀ ਸੀਸੀਟੀਵੀ ਹੈਗੇ ਆ, ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ, ਜਿਹੜਾ ਧਾਰਮਿਕ ਸਥਲ ਦੇ ਬਾਹਰ ਐਦਾਂ ਦੀ ਵਾਰਦਾਤ ਨੂੰ ਅੰਜਾਮ ਦੇਣਾ ਕਿਤੇ ਨਾ ਕਿਤੇ ਸਵਾਲਾਂ ਦਾ ਜਿਹੜਾ ਅਹ, ਘੇਰਾ ਹੈਗਾ ਇਹ ਬਣਦਾ ਨਜ਼ਰ ਆ ਰਿਹਾ।
ਦੇਖੋ, ਇਹ ਇਹ ਜਿਹੜਾ ਹੈਗਾ ਬੜੀ ਅਨਫੋਰਚੂਨੇਟ ਜਿਹੜੀ ਇਹ ਇਹ ਵਾਰਦਾਤ ਹੈਗੀ ਆ।
ਹਾਂਜੀ।
ਪਰ ਅਸੀਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਮੈਂ ਦੱਸਿਆ, ਅਸੀਂ ਹਰ ਹਾਲਤ ਦੇ ਵਿੱਚ ਇਹਨੂੰ ਟ੍ਰੇਸ ਕਰਾਂਗੇ ਔਰ ਬੰਦੇ ਹਰ ਹਾਲਤ 'ਚ ਫੜਾਂਗੇ।
ਜੀ। ਤੇ ਅਹ, ਪੁਲਿਸ ਵੱਲੋਂ ਹੁਣ ਜਿਹੜਾ ਪੋਸਟਮਾਰਟਮ ਕਰਾਇਆ ਜਾ ਰਿਹਾ ਉਹਨਾਂ ਦਾ?
ਬਿਲਕੁਲ ਜੀ, ਉਹਨਾਂ ਦਾ ਐਫ I R ਦਰਜ ਕੀਤੀ ਜਾ ਰਹੀ ਹੈ ਔਰ ਜੋ ਤਫਤੀਸ਼ ਮੁਤਾਬਕ ਜੋ ਜੋ ਤਫਤੀਸ਼ ਦਾ ਹਿੱਸਾ ਹੈਗਾ, ਉਹ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ
ਐਫ I R ਦਰਜ ਹਾਂ। ਪਤਾ ਲੱਗ ਪਾਇਆ ਕਿ ਪੁਰਾਣੀ ਰੰਜਿਸ਼ ਹੈ ਜਾਂ ਕੋਈ ਹੋਰ ਮਾਮਲਾ?
ਹੈ। ਨਹੀਂ, ਇਨੀਸ਼ੀਅਲ ਸਟੇਜ ਤੇ ਜੇ ਇਹ ਚੀਜ਼ ਕੋਈ ਨਹੀਂ ਪਤਾ ਲੱਗ ਪਾਈ ਵੀ ਇਹਨੇ ਪੁਰਾਣੀ ਰੰਜਿਸ਼ ਬਿਲਕੁਲ ਜੀ, ਬਿਲਕੁਲ।
ਤੇ ਫਿਲਹਾਲ ਸਿਰਫ ਦੋ ਹੀ ਲੋਕ ਸੀਗੇ ਜਿਹੜੇ ਕਰਕੇ। ਠੀਕ। ਸੋ ਇਹ ਸਨ ਏਡੀਸੀਪੀ ਹਰਿੰਦਰ ਸਿੰਘ ਗਿੱਲ। ਇਹਨਾਂ ਨੇ ਕਿਹਾ ਹੈਗਾ ਕਿ ਜਾਂਚ ਕੀਤੀ ਜਾ ਰਹੀ ਹੈ, ਇਨਵੈਸਟੀਗੇਟ ਕੀਤਾ ਜਾ ਰਿਹਾ, ਪੋਸਟਮਾਰਟਮ ਕਰਾਇਆ ਜਾ ਰਿਹਾ ਹੈ, ਉਸ ਤੋਂ ਬਾਅਦ ਹੀ ਇਹ ਕਲੀਅਰ ਹੋ ਪਾਏਗਾ ਕਿ ਕਿੰਨੇ ਰਾਉਂਡ ਉਹਨਾਂ ਤੇ ਫਾਇਰਿੰਗ ਹੋਈ ਹੈ। ਪਰ ਤਸਵੀਰਾਂ ਜਿਹੜੀਆਂ ਇਹ ਇੱਕ ਵਾਰ ਦਿਲ ਦਹਿਲਾਣ ਵਾਲੀਆਂ ਨੇ ਕਿ ਲਗਾਤਾਰ ਦੇਖ ਸਕਦੇ ਹੋ ਗੱਡੀ ਤੇ ਪੂਰਾ ਗੋਲੀ ਦਾ ਨਿਸ਼ਾਨ ਔਰ ਦੇਖ ਸਕਦੇ ਹੋ ਕਿ ਫੋਰੈਂਸਿਕ ਟੀਮ ਜਿਹੜੀ ਜਾਂਚ ਕਰ ਰਹੀ ਹੈਗੀ ਹੈ ਔਰ ਉਹਨਾਂ ਵੱਲੋਂ ਇਸ ਕਾਰ ਦੀ ਪੂਰੇ ਤਰੀਕੇ ਨਾਲ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਇਸ ਕਾਰ 'ਚ lucky Oberoi ਸਵਾਰ ਹੋ ਕੇ ਜਦੋਂ ਘਰ ਜਾਣ ਲੱਗੇ ਤਾਂ ਉਹਨਾਂ ਦੇ ਕਈ ਰਾਉਂਡ ਫਾਇਰਿੰਗ ਕੀਤੀ ਗਈ ਹੈ ਔਰ ਹੁਣ ਉਹਨਾਂ ਦੀ ਜਿਹੜੀ ਡੈਥ ਹੋ ਚੁੱਕੀ ਹੈ, ਪੁਲਿਸ ਵੱਲੋਂ ਵੀ ਇਹ ਕਲੀਅਰ ਕਰ ਦਿੱਤਾ ਗਿਆ ਹੈ। ਲੇਕਿਨ ਇਸ ਘਟਨਾ ਨੇ ਸਰਕਾਰ ਅਤੇ ਪੁਲਿਸ ਦੇ law and order ਦੇ ਜਿਹੜਾ ਬਾਰ-ਬਾਰ ਦਾਅਵੇ ਸੀ, ਉਹਨਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ, ਕਿਉਂਕਿ ਇੱਕ ਧਾਰਮਿਕ ਸਥਲ ਹੈ ਸ਼੍ਰੀ ਗੁਰਦੁਆਰਾ ਸਾਹਿਬ, ਉਸ ਦੇ ਬਾਹਰ ਇਦਾਂ ਦੀ ਘਟਨਾ ਨੂੰ ਅੰਜਾਮ ਦੇਣਾ ਔਰ ਬਾਅਦ ਦੇ ਵਿੱਚ ਇਹ ਦੱਸਣਾ ਕਿ ਅ, ਸਾਡਾ law and order maintain ਹੈ, ਪਰ law and order maintain ਵਰਗੀ ਕੋਈ ਗੱਲ ਨਜ਼ਰ ਨਹੀਂ ਆ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਆਰੋਪੀ ਦੋ ਸੀਗੇ, ਉਹਨਾਂ ਵਿੱਚੋਂ ਇੱਕ ਨੇ ਉਤਰ ਕੇ ਲਗਾਤਾਰ ਕਈ ਰਾਉਂਡ ਫਾਇਰਿੰਗ ਕੀਤੀ ਹੈ ਔਰ ਹੁਣ ਉਹਨਾਂ ਵੱਲੋਂ ਜਿਹੜਾ ਇਸ ਸੀਸੀਟੀਵੀ ਦੇ ਆਧਾਰ ਤੇ ਆਰੋਪੀਆਂ ਦੀ ਪਛਾਣ ਕੀਤੀ ਜਾ ਰਹੀ ਹੈ। ਦਾਅਵਾ ਪੁਲਿਸ ਕਰ ਰਹੀ ਹੈ ਜਲਦ ਤੋਂ ਜਲਦ ਫੜਨ ਦਾ, ਲੇਕਿਨ ਹੁਣ ਇਹ ਦਾਅਵੇ ਕਿੰਨੇ ਕੁ ਮਜ਼ਬੂਤ ਹੈ, ਕਿੰਨੇ ਕੁ ਸਹੀ ਸਾਬਿਤ ਹੋਣਗੇ, ਇਹ ਆਉਣ ਵਾਲਾ ਟਾਈਮ ਹੀ ਦੱਸੇਗਾ। ਫਿਲਹਾਲ ਇਸ ਘਟਨਾ ਨੂੰ ਲੈ ਕੇ ਜਿਹੜਾ ਹੁਣ ਵਿਪਕਸ਼ ਹੈ ਉਹ ਵੀ ਤੰਜ ਕੱਸ ਰਿਹਾ ਹੈਗਾ, ਕਿਉਂਕਿ ਲਗਾਤਾਰ ਵਿਪਕਸ਼ ਵੱਲੋਂ ਇਹ ਮੁੱਦਾ ਉਠਾਇਆ ਜਾ ਰਿਹਾ ਹੈ ਕਿ ਪੰਜਾਬ 'ਚ law and order ਦੀ ਜਿਹੜੀ ਸਥਿਤੀ ਹੈ ਉਹ ਬਹੁਤ ਖਰਾਬ ਚੁੱਕੀ ਹੋਈ ਹੈ, ਪੁਲਿਸ ਨੂੰ ਜਿਹੜਾ ਇਸ ਤੇ ਕੰਟਰੋਲ ਕਰਨਾ ਚਾਹੀਦਾ ਹੈ। ਲੇਕਿਨ ਇਦਾਂ ਦੀ ਘਟਨਾ, ਉਹ ਵੀ ਆਮ ਆਦਮੀ ਪਾਰਟੀ ਸੱਤਾਧਾਰੀ ਸਰਕਾਰ ਦੇ ਜਿਹੜੇ ਇੱਕ ਨੇਤਾ ਦੀ ਹੱਤਿਆ ਹੋ ਜਾਣਾ, ਕਿਤੇ ਨਾ ਕਿਤੇ ਸਰਕਾਰ ਅਤੇ ਪੁਲਿਸ ਨੂੰ ਸਵਾਲਾਂ ਦੇ ਘੇਰੇ 'ਚ ਲਿਆ ਰਹੀ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਪ੍ਰਦੀਪ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।